ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਜਿਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ। ਸ਼ਬਦ ਅਖੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲਾ।
ਖੰਭ ਵਿਕੰਦੜੇ
ਜੇ ਲਾਹਾ, ਸਾਵੀ ਤੋਲ।
ਤਿੰਨਾ ਤਨ ਜੜਾਈ
ਆਪਣੇ ਸਜਣ ਟੋਲਾ।
ਰਹਾ ਸੋ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ
ਸੋਹੀਐ,
ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ
ਨਹੀਂ, ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ।
ਜਿਹ ਬਿਧ ਜਲ ਕੋ ਮੀਨਾ।
ਵਿਗਿਅਨ ਸਿਉ ਕਾਹੇ ਰਚਿਓ,
ਨਿਮਖ ਨ ਹੋਵੈ ਉਦਾਸਾ।
ਆਸਾ।
ਕਹੋ ਨਾਨਕ ਭਜ ਹਰ
ਹਰ ਮਨਾ ਪਰੈ ਨ ਜਮ ਕੀ ਫਾਸਾ।
ਪਰ ਨਾ ਪੋ
ਇਉ ਹੀ ਗਇਓ
ਜੀਉ ਜਰਾ
ਤਨ ਜੇਤਾ।
ਕਹੋ ਨਾਨਕ
ਭਜ ਹਰ ਮਨਾ
ਔਦ
ਜਾਤ ਹੈ ਬੇਤਾ।
ਬਿਰਦ ਭਇਓ
ਸੂਝੈ ਨਹੀਂ ਪਹੁੰਚਿਓ ਆਣ।
ਕਾਲ ਕਹੋ ਨਾਨਕ
ਨਰ ਬਾਵਰੇ ਨਾ ਭਜੈ ਭਗਵਾਨ।
ਕਿਉ ਧਨ ਦਾਰਾ
ਸੰਪਤ ਸਗਲਾ
ਜਨ ਆਪਣੀ
ਕਰ ਮਾਨ।
ਐਨ ਮੈਂ ਕਛ
ਸੰਗੇ ਨਹੀਂ
ਨਾਨਕ
ਸਾਚੀ ਜਾਨ।
ਪਤਿਤ ਆਧਾਰ
ਦਾਰਨ ਪੈ ਅਰਨਾ।
ਹਰਿ ਅਨਾਥ
ਨਾਥ ਕੇ।
ਬਾਬਾ ਗੁਰਦਿੱਤਾ ਸਾਹਿਬ ਜੀ ਦਾ ਤੇ ਗੁਰੂ ਹਰਰਾਏ ਸਾਹਿਬ ਜੀ ਦਾ। ਐਸੇ ਸਮਰਪਿਤ ਭਾਵ ਹੈ ਗੁਰਬਾਣੀ ਪ੍ਰਤੀ, ਕਿਉਂਕਿ ਗੁਰਬਾਣੀ ਵਿੱਚ ਨਾਮ ਦੀ ਮਹਿਮਾ ਹੈ, ਸਾਧੂਆਂ ਦੀ ਮਹਿਮਾ ਹੈ। ਜਿਹੜਾ ਬੰਦਾ ਨਾਮ ਨੂੰ ਨਹੀਂ ਮੰਨਦਾ, ਸਾਧੂਆਂ ਦੀ ਮਹਿਮਾ ਨੂੰ ਨਹੀਂ ਮੰਨਦਾ, ਉਹ ਸਿੱਖ ਹੀ ਹੈ ਨਹੀਂ। ਤੇ ਸਾਧੂ ਸੰਤ ਪਰਮੇਸ਼ਰ ਦੇ ਜਿਹੜੇ ਪਿਆਰੇ ਹਨ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਆਰਾਧਨਾ ਕਰਦਾ ਹੋਵੇ ਇੱਕ ਅਕਾਲ ਦੀ, ਮੈਂ ਬਲਿਹਾਰ ਜਾਂਦਾ ਉਸ ਤੋਂ। ਕਰਕੇ ਕਰਕੇ ਜ਼ਿਆਦਾ ਲੋਕੀ ਟਕਸਾਲ ਦੇ ਸਿੰਘਾਂ ਨੂੰ ਬੁਲਾ ਲੈਂਦੇ ਸੀ, ਪਰ ਆਪਸ ਵਿੱਚ ਸਾਰੇ ਮਿਲ ਕੇ ਚੱਲਦੇ ਸੀ। ਬਹੁਤ ਆਪਸ ਵਿੱਚ ਨਿਕਟਵਰਤਤਾ ਤੇ ਆਪਸ ਵਿੱਚ ਪ੍ਰੇਮ ਸੀ। ਪਰ ਹਿੰਦੁਸਤਾਨ ਦੇ ਵੱਖ-ਵੱਖ ਖਿੱਤਿਆਂ 'ਚ ਮੈਂ ਹੈਰਾਨ ਹੋਇਆ। ਹੁਣੇ ਮੈਂ ਮਹੰਤ ਜੀ ਨਾਲ ਗੱਲ ਦੇ ਵਿੱਚ 270 ਤੋਂ ਵੀ ਵੱਧ ਸਥਾਨ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਪੀੜ੍ਹੀਆਂ ਲੰਘ ਚੁੱਕੀਆਂ ਹਨ, ਨਾ ਉਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ, ਪਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਨੂੰ ਸਾਂਭ ਕੇ ਰੱਖਿਆ ਹੋਇਆ। ਬਹੁਤ ਪਿਆਰ ਨਾਲ ਸੰਭਾਲ ਕੇ ਬੀੜਾਂ ਰੱਖੀਆਂ ਮਹਾਰਾਜ ਦੀਆਂ। ਬੇਸ਼ੱਕ ਉਹ ਗਿਆਨ ਨਹੀਂ ਰੱਖਦੇ ਔਰ ਸਾਲ ਬਾਅਦ ਕੱਢ ਕੇ ਇੱਕ ਵਾਰ ਟਿੱਕਾ ਲਾਉਂਦੇ ਹਨ। ਜਿਹੜਾ ਮੇਨ ਪੁਰਬ ਹੈ ਬਿਹਾਰ ਦੀ ਧਰਤੀ ਵਿੱਚ, ਤੁਸੀਂ ਦੇਖੋਗੇ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਪੁਰਬ ਬਹੁਤ ਵੱਡੀ ਗਿਣਤੀ 'ਚ ਮਨਾਇਆ ਜਾਂਦਾ ਹੈ। ਹਲੇ ਸਾਡੀਆਂ ਸਿੰਘ ਸਭਾਵਾਂ 'ਚ ਨਹੀਂ ਮਨਾਉਂਦੇ। ਸਾਡੇ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਆ।